ਹਾਂ ਵੀ ਧਾਲੀਵਾਲ ਸਾਹਿਬ, ਕੀ ਕਰਨ ਲੱਗੇ ਹੋ?
ਗੁਰਦੀਪ, ਆਪਾਂ ਬਾਈ ਅੱਜ ਰੇਹ ਡੇਗਣ ਵਾਲਾ ਝੜੂੰਗਾ, ਆਪਣੇ ਮਾਲਵੇ ਦੇ ਵਿੱਚ ਕਹਿ ਦਿੰਦੇ ਨੇ ਝੜੂੰਗਾ।
ਝੋਲਾ।
ਹਾਂ ਹਾਂ, ਉਹ ਬਣਾਉਣਾ ਰੇਹ ਡੇਗਣ ਵਾਲਾ। ਆਹ ਦੇਖ ਲਓ, ਆਪਾਂ ਨੇ ਇੱਕ ਆਮ ਜਿਹੜੇ ਬੋਰੀ ਦੇ ਵਿੱਚ ਰੇਹ ਆਉਂਦਾ, ਇਹ ਬੋਰੀ ਲੈ ਲੈਣੀ ਆ, ਠੀਕ ਆ?
ਠੀਕ ਹੈ, ਠੀਕ ਹੈ।
ਤੇ ਇਹ ਬੋਰੀ ਨੂੰ ਆਪਾਂ ਉੱਪਰੋਂ ਕਰ ਲੈਣਾ ਬੰਦ।
ਜਿੱਧਰੋਂ ਖੁੱਲਾ ਮੂੰਹ ਉਧਰੋਂ ਵੀ ਸਿਉਂ ਦੇਣਾ।
ਹਾਂ, ਜਮਾ ਇਹ ਬੰਦ ਹੋ ਗਈ ਨਾ।
ਦੋਨੇ ਪਾਸੇ।
ਹਾਂ, ਦੋਵੇਂ ਪਾਸੋਂ ਬੰਦ ਹੋ ਗਈ। ਹੁਣ ਆਪਾਂ ਇਹਨੂੰ ਬਿਲਕੁਲ ਸਿੰਪਲ ਤਰੀਕਾ, ਕੋਈ ਐ ਨਹੀਂ ਹੈਗਾ ਵੀ ਵੱਡਾ ਭਾਰੀ ਕੰਮ ਆ, ਜਿਹੜਾ ਮਰਜ਼ੀ ਇੱਕ ਪਾਸਾ ਲੈ ਲਓ। ਆਹ ਦੇਖੋ, ਆਪਾਂ ਇਹਨੂੰ ਪਹਿਲਾਂ ਇੱਥੋਂ ਕੱਟ ਲਾਂਗੇ ਇਸ ਤਰੀਕੇ, ਠੀਕ ਆ? ਫਿਰ ਆਪਾਂ ਇਧਰੋਂ ਕੱਟ ਲਾਂਗੇ ਇਸ ਤਰੀਕੇ।
ਠੀਕ ਹੈ।
ਥੋੜਾ ਜਿਹਾ ਨਿਸ਼ਾਨ ਲਾ ਲਿਆ, ਠੀਕ ਆ? ਫਿਰ ਆਪਾਂ ਇੱਥੋਂ ਵੀ ਸ਼ੇਪ ਕੱਟ ਲਾਂਗੇ ਇਹਨੂੰ।
ਗਲੇ ਬਾਈ।
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਕੱਟ ਕੇ ਵੀ ਦਿਖਾਊਂ, ਠੀਕ ਆ? ਠੀਕ ਹੈ ਜੀ। ਇਧਰੋਂ ਆਪਾਂ ਇਸੇ ਤਰੀਕੇ ਹੀ ਐਵੇਂ ਕੱਟ ਲਾਂਗੇ।
ਹੁਣ ਉਧਰ ਹੈਗਾ ਵੀ ਸ਼ੇਪ।
ਹਾਂਜੀ, ਆਹ ਨਿਸ਼ਾਨੀ ਆਪਾਂ ਲਾਈ ਹੋਈ ਹੈ। ਠੀਕ ਹੈ ਜੀ, ਕੱਟਿਆ ਗਿਆ
ਜੀ।
ਹੁਣ ਆਪਾਂ ਨੇ ਕੀ ਕਰਨਾ, ਇੱਥੋਂ ਇਹਦਾ ਸਿਰਫ ਉੱਪਰਲਾ ਉਹ ਕੱਟਣਾ, ਮਤਲਬ ਨੀਚੇ ਨਹੀਂ ਜਾਣਾ।
ਪਾਸਾ ਕੱਟਣਾ, ਜਾਣੀ ਵਿੱਚ ਪੂਰੀ ਬੋਰੀ ਨਹੀਂ ਕੱਟਣੀ।
ਹਾਂ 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 ਹਾਂ।
ਠੀਕ ਹੈ। ਹੁਣ ਆਪਾਂ ਕੀ ਕਰਨਾ, ਐਸ ਨੂੰ ਉਲਟਾ ਕਰ ਲਾਂਗੇ। ਠੀਕ ਹੈ,
ਬਿਲਕੁਲ ਬਿਲਕੁਲ ਦੇਖੀ ਜਾਂਦੀ।
ਉਲਟਾ ਹੋ ਗਿਆ। ਹੁਣ ਆਪਾਂ ਇਸ ਸਿਸਟਮ ਦੇ ਵਿੱਚ ਦੀ ਠੀਕ ਹੈ ਜੀ। ਹੁਣ ਆਹ ਆਪਾਂ ਇਹਦੇ ਚ ਰੇਹ ਪਾਓ ਤੇ ਡੇਗੋ
ਬਹੁਤ ਸੌਖਾ ਬਣ ਗਿਆ।
ਹੈ, ਬਿਲਕੁਲ ਸੌਖੇ ਤਰੀਕੇ ਨਾਲ ਇਸ ਤਰੀਕੇ ਬਣਾਓ, ਨਾ ਚੱਕਣ ਦੀ ਕੁਛ ਲੋੜ, ਬਿਲਕੁਲ ਸਿੰਪਲ ਤਰੀਕੇ ਨਾਲ।
ਨਾ ਹੱਥਾਂ ਤੇ ਨਾ ਗੁੱਟ ਤੇ ਰੇਹ ਵੱਜੇ।
ਸਮਝ ਗਏ ਜੀ? ਆਪਾਂ ਇੱਕ ਵਾਰੀ ਹੋਰ ਵੀ ਸਮਝਾ ਦਿੰਦੇ ਹਾਂ ਵੀ ਇਸ ਪਾਸੋਂ ਬਿਲਕੁਲ ਦੇਖੋ ਇਹ ਹੋ ਗਿਆ, ਇਧਰੋਂ ਉਲਟ ਕੇ ਆ ਲੱਗ ਗਿਆ, ਹਾਂ, ਕੱਟਣ ਦਾ ਤਰੀਕਾ ਆਪਾਂ ਦੱਸ ਦਿੱਤਾ।
ਬਾਹਰ ਆ ਗਿਆ ਉਹ। ਬਿਲਕੁਲ।
ਓਕੇ ਜੀ, ਧੰਨਵਾਦ।
ਓਕੇ, ਧੰਨਵਾਦ।